ਕਿ ਨਾ ਮਮਰ ਜੀ ਸਿੰਘ ਸਰ ਕੀ ਮਾਮਲਾ ਹੈ ਸਾਰਾ ਬੜੇ ਲੋਕੀ ਇਕੱਠੇ ਹੋਏ ਹੈਗੇ ਆ ਵੀ ਹਾਸ ਸਕ ਸੁਣ ਵੀ ਜਾ ਕੇ ਨੀਗਰੋ ਸਵੇਰ ਦਾ ਬਾਰ ਬਾਰ ਗੱਡੀ ਮਾਰ ਰਿਹਾ ਇੱਧਰ ਉੱਧਰ ਇਹ ਨੀਗਰੋ ਜੀ ਸ਼ਾਇਦ ਕੋਈ ਨਸ਼ਾ ਨਸ਼ਾ ਕੀਤਾ ਆ ਤੇ ਜੇ ਇਹਨੇ ਨਾ ਸਵੇਰੇ ਪਹਿਲਾਂ ਪਿੱਛੇ ਵੀ ਐਕਸੀਡੈਂਟ ਕੀਤਾ ਆ ਤੇ ਬਾਕੀ ਇੱਥੇ ਸਾਡੇ ਮੁੰਡੇ ਖੜੇ ਹੁੰਦੇ ਆ ਸਵੇਰ ਨੂੰ ਜਿਹੜਾ ਨੰਬਰ ਲੱਗਦੇ ਜਿਹੜੇ ਜੀ ਉਹ ਆਪਣੀਆਂ ਗੱਡੀਆਂ 'ਚ ਬੈਠੇ ਸਗੇ ਇਹਨੇ ਇੰਨੀ ਸਪੀਡ ਨਾਲ ਦਾ ਦੱਸਦੇ ਵੀ ਗੱਡੀ ਲਿਆ ਲਿਆ ਕੇ ਆ ਕੇ ਦੋ ਆਟਵਾਂ ਅੱਜ ਨਾਲ ਗੱਡੀ ਮਾਰੀ ਆ ਦੋ ਆਟਾ ਤੋਂ ਮਾਰ ਤੋਂ ਬਾਅਦ ਅੱਗੇ ਖੰਭਾ ਸੀਗਾ ਅੱਛਾ ਖੰਭੇ ਵਿੱਚ ਜਾ ਕੇ ਗੱਡੀ ਰੁਕੀ ਆ ਉੱਧਰ ਗੱਡੀ ਦੀ ਰੁਕਣੀ ਜੇ ਨਾ ਖੰਭੇ ਜਵਾਜ ਦੀ ਅੱਗੇ ਦੋ ਚਾਹ ਵਾਲੇ ਆ ਉਹ ਵੀ ਉਹਨਾਂ ਦੇ ਵਿੱਚ ਜਾ ਕੇ ਬੋਜੇ ਕਿੰਨੇ ਕਿੰਨੇ ਨਿਗਰੂ ਸੀ ਗੱਡੀ ਵਿੱਚ ਇਹ ਦੱਸਣ ਨਾਲ ਦੱਸਦਾ ਵੀ ਇਕੱਲਾ ਹੀ ਸੀਗਾ ਜਿਹੜੇ ਮੁੰਡਾ ਸਾਡਾ ਪ੍ਰਧਾਨ ਆ ਨੰਬਰ ਲੈ ਲਓ ਕਿਉਂ ਨਹੀਂ ਦੱਸਦੇ ਗੱਡੀ ਵਿੱਚ ਕੋਈ ਗਾਂਜਾ ਗੁੰਜਾ ਪਿਆ ਹੋਇਆ ਜਾਂ ਕੋਈ ਸਿੱਧਾ ਨਸ਼ਾ ਨਹੀਂ ਸੀ ਪਿਆ ਦੱਸਦੇ ਆ ਵਿੱਚ ਹੈ ਕੁਝ ਪਿਆ ਜਿੱਦਾਂ ਨਸ਼ੇ ਦਾ ਸਮਾਨ ਪਿਆ ਕੁਝ ਵਿੱਚ ਕਿੰਨੇ ਕੋ ਬੰਦੇ ਆਪਣੀ ਜ਼ਖਮੀ ਹੋਏ ਜੀ ਆਪਣੇ ਤਕਰੀਬਨ ਕੰਨ ਬੰਦੇ ਆ ਜੀ ਕਿੱਥੇ ਭੇਜਿਆ ਉਹਨਾਂ ਨੂੰ ਉਹਨਾਂ ਨੂੰ ਫਗਵਾੜ ਹਾਂਜੀ ਆਟੋ ਵਗੈਰਾ ਵੀ ਨੁਕਸਾਨੀ ਗਏ ਹਾਂਜੀ ਦੋ ਆਟੋ ਨੁਕਸਾਨੇ ਗਏ ਜੀ ਅੱਛਾ ਸੋ ਜਿਨ੍ਹਾਂ ਦਾ ਤਕਰੀਬਨ ਖਰਚਾ 40 ਤੋਂ 50 ਹਜ਼ਾਰ ਰੁਪਏ ਦਾ ਖਰਚਾ ਆ ਗਿਆ ਜੀ ਤੁਸੀਂ ਪ੍ਰਧਾਨ ਇਥੇ ਜੁਨੀਅਨ ਹਾਂਜੀ ਮੈਂ ਪ੍ਰਧਾਨ ਹਾਂ ਜੀ ਆਹੀ ਪਿੰਡ ਆਪਣਾ ਹਾਂਜੀ ਮੇਰਾ ਪਿੰਡ ਢੇਡੂ ਆ ਜੀ ਪੁਲਿਸ ਨੇ ਕੀ ਭਰੋਸਾ ਦਵਾਇਆ ਹੈਗਾ ਭਰੋਸਾ ਦਵਾਇਆ ਬਸ ਕਹਿੰਦੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ ਅੱਛਾ ਜੋ ਵੀ ਬਣਦੀ ਆ ਅੱਛਾ ਤੇ ਚਲੋ ਦੇਖਦੇ ਆ ਕੀ ਕਰਦੇ ਅੱਗੇ ਜੀ ਜੀ ਸੋ ਕੀ ਲੱਗਦਾ ਹੈ ਕਿ ਇਹ ਸਾਰੇ ਤੀਆਂ ਜਿੰਮਰ ਕੌਣ ਹੈ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਜਿਸ ਹਿਸਾਬ ਨਾਲ ਦੱਸਣ ਨਾਲ ਦੱਸਦੇ ਆ ਇੱਥੇ ਲੱਗੇ ਹੋ ਐਫ ਪੀਜੀ ਦੇ ਵਿੱਚ ਵੀਡੀਓ ਵੀ ਬਣ ਰਿਪੋਰਟ ਵੀ ਹੋਈ ਹੈ ਕਿ ਇਸ ਹਿਸਾਬ ਨਾਲ ਇਹ ਆਇਆ ਕਿ ਸਵੇਰ ਦਾ ਟਾਈਮ ਮਤਲਬ ਯੂਨੀਵਰਸਿਟੀ ਦਾ ਟਾਈਮ ਹੁੰਦਾ ਸਕੂਲ ਦੇ ਬੱਚੇ ਉਸ ਤਰ੍ਹਾਂ ਕੇ ਬਹੁਤ ਜਾਂਦੇ ਆ ਠੀਕ ਆ ਹੋ ਸਕਦਾ ਕਿਸੇ ਬੱਚੇ ਦਾ ਵੀ ਨੁਖਾਨ ਹੋ ਸਕਦਾ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਤੇ ਨੱਕ ਪਾਉਣੀ ਚਾਹੀਦੀ ਹੈ ਜੀ ਜੀ ਸਰਵਕਲ ਲਈ ਧੰਨਵਾਦ ਧੰਨਵਾਦ ਈਰਾਂ ਭਾਜੀ ਆਪਣਾ ਮੇਰਾ ਨਾਮ ਹੈ ਸਰਜੀਤ ਸਿੰਘ ਦਾ ਕੀ ਮਾਮਲਾ ਸਾਰ ਐਕਸੀਡੈਂਟ ਦਾ ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਇਦਾਂ ਕਰਕੇ ਆਏ ਆਸ਼ਾਨਾਂ ਦੇ ਕੋਲ ਇਹ ਸਵੇਰ ਦੀ ਗੱਡੀ ਆਵਾ ਗੌਣ ਘੁੰਮ ਰਹੀ ਆ ਸਾਡੀਆਂ ਬੰਦਿਆਂ ਸਵੇਰੇ ਬਿਠਾਇਆ ਉੱਥੇ ਪਿੱਛੇ ਵੀ ਬੰਦੇ ਦੀ ਇੱਕ ਕਵਾੜੀਆ ਸੀਗਾ ਪਤਾ ਨਹੀਂ ਉਹਨੇ ਉਹਨੇ ਵੀ ਸੱਤ ਲੱਤ ਨੂੰ ਟੱਟ ਗਈ ਆ ਇਹ ਹੁਣ ਉਦੋਂ ਪਤਾ ਨਹੀਂ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ ਫੇਰ 11 11:30 ਵਜੇ ਗੱਡੀ ਲੈ ਕੇ ਉੱਧਰ ਆਇਆ ਬਹੁਤ ਤੇਜ਼ ਇਹਦੇ ਮੋੜੇ ਦੋ ਕੁੜੀਆਂ ਸੀ ਉਹ ਵੀ ਨੱਠ ਕੇ ਬਚੇ ਆ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ ਅਜ ਨਹੀਂ ਸੀ ਆਪਣੇ ਗੱਡੀਆਂ ਵਿੱਚ ਬੈਠੇ ਸੀ ਆਪਣਾ ਨੰਬਰ ਦਾ ਇੰਤਜ਼ਾਰ ਕਰ ਰਹੇ ਸੀ ਇਹ ਉਹ ਬਹੁਤ ਜੀ ਤੇਜ਼ ਆਇਆ ਸੱਪ ਵਰਜਨ ਲੈ ਕੇ ਆਇਆ ਪਹਿਲਾਂ ਮੇਰੀ ਵਾਲੀ ਗੱਡੀ ਧੋਕੇ ਪਿਛਲੇ ਪਾਸੇ ਇੱਕ ਬੰਦਾ ਹੋਰ ਨਹੀਂ ਮੁੰਡਾ ਉਹਦੀ ਗੱਡੀ ਧੋਕੀ ਬਹੁਤ ਬਹੁਤ ਜਿਆਦੀ ਸੱਟਾਂ ਲੱਗੀਆਂ ਲੱਤ ਟੁੱਟਣ ਦੀ ਮੇਰੇ ਖਿਆਲੋਂ ਲੈ ਕੇ ਗਏ ਬੰਦੇ ਹਸਪੀਟਲ ਪਤਾ ਨਹੀਂ ਕਿਹਦੇ ਲੱਤ ਟੁੱਟ ਗਈ ਅਸੀਂ ਤਿੰਨ ਚਾਰ ਆਪਣੀ ਗੱਡੀ ਦੀ ਵਿੱਚ ਹੀ ਉੱਠ ਗਏ ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿੰਡ ਦਾ ਬਾਹਰ ਨਿਕਲਦਾ ਸਰ ਇਸ ਗੱਡੀ ਵਿੱਚ ਕਿੰਨੇ ਨਿਕਲੋਗੇ ਉਹ ਸਿੰਗਲ ਹੀ ਸੀਗਾ ਜੀ ਸਿੰਗਲ ਲੈਕ ਸਾਹ ਵਗੈਰਾ ਕੀਤਾ ਹੋਇਆ ਨੇ ਉਹ ਭਾਈ ਇੰਨਾ ਤੇਜ਼ ਹੀ ਉਹ ਨਸ਼ੇ ਵਾਲੇ ਚਲਾ ਸਕਦਾ ਬਗੈਰ ਨਸ਼ੇ ਤੋਂ ਚੱਲਦੀ ਨਹੀਂ ਇਹ ਗੱਡੀ ਅਸੀਂ ਸਿਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾ ਜੀ ਮਾਰਦੇ ਕੋਲ ਹਾਂਜੀ ਹਾਂਜੀ ਉਹੀ ਗੱਡੀ ਹੈ ਇੱਕ ਕੰਮ ਚ ਮਾਰ ਗਿਆ ਅੱਛਾ ਉਦੋਂ ਦੁਬਾਰਾ ਚਲਾ ਕੇ ਲੈ ਕੇ ਆਇਆ ਉਦੋਂ ਚਲਾ ਕੇ ਆ ਕੇ ਲੈ ਕੇ ਆਇਆ ਦੁਬਾਰਾ ਉੱਥੇ ਵੀ ਕੋਈ ਨੁਕਸਾਨ ਹੋਇਆ ਸੀ ਉੱਥੇ ਨੁਕਸਾਨ ਮੈਂ ਨਹੀਂ ਦੇਖਿਆ ਤੇ ਨੁਕਸਾਨ ਉੱਥੇ ਵੀ ਹੋਇਆ ਸੀ ਇੱਥੇ ਕਿੰਨੇ ਬੰਦੇ ਜ਼ਖਮੀ ਹੋਏ ਹਿਸਾਬ ਨਾਲ ਇੱਥੇ ਤੈਨੂੰ ਜੀ ਕਿੱਥੇ ਭੇਜੇ ਹੋ ਸਰਕਾਰੀ ਹਸਪਤਲ ਭੇਜਿਆ ਜੀ ਇੱਕ ਮੁੰਡੇ ਦੀ 250 ਹੋ ਗਈ ਉਹਦੇ ਤੇ ਉਹਦੀ ਲਾਤੀ ਟੱਕਣ ਦਾ ਪਤਾ ਲੱਗਾ ਵੀ ਲੱਤ ਟੁੱਟੀ ਹੈ ਜੇ ਮੈਂ ਤਾਂ ਬੱਚੀ ਕੋਟਾ ਤੇ ਆਜਾ ਗਿਆ ਗੱਡੀ ਤੇ ਮੈਨੂੰ ਮੌਕੇ ਨਿਕਲੇ ਨਿਕਣ ਦਾ ਤੁਸੀਂ ਪੁਲਿਸ ਨੂੰ ਸੀ ਸੂਚਨਾ ਦਿੱਤੀ ਹੈ ਹਾਂਜੀ ਹਾਂਜੀ ਦੇ ਕੇ ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ ਅੱਛਾ ਪੁਲਿਸ ਕੋਲ ਨਿਚੋੜ ਆ ਗਈ ਸੀ ਮੌਕੇ ਦੀ ਹਾਂਜੀ ਮੈਂ ਪੁਲਿਸ ਨੂੰ ਮੌਕੇ ਦੀ ਨਹੀਂ ਸੀ ਲੈ ਕੇ ਗਏ ਪੁਲਿਸ ਵਾਲੇ ਨੇ ਕਹਿੰਦਾ ਜੀ ਕਿਤੇ ਬੀਜੀ ਆਓ ਅੱਛਾ ਜੀ ਹਾਂਜੀ ਉਹ ਕੀ ਮੰਗ ਕਰਦੇ ਤੇ ਉਹ ਜੀ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਸਟੂਡੈਂਟ ਆ ਨਸ਼ਾ ਨੂੰ ਜਿਆ ਕਰਕੇ ਕਰਕੇ ਗੱਡੀਆਂ ਚਲਾਉਂਦੇ ਆ ਕਿ ਇਹ ਸਟੂਡੈਂਟਾਂ ਦਾ ਏਰੀਆ ਆ ਮਾ ਗੋਣ ਦੁਨੀਆ ਫਿਰਦੀ ਆ ਕੋਈ ਕਿਸੇ ਵਿੱਚ ਗਾਹ ਵੀ ਨੁਕਸਾਨ ਕਰੂਗਾ ਕਿਸੇ ਦਾ ਇਹ ਸਾਰੇ ਸਟੂਡੈਂਟ ਲੱਗ ਰਹੇ ਆ ਕਿ ਸ਼ੋਰ ਆ ਗਏ ਬੰਦੇ ਇਹ ਮੈਨੂੰ ਤਾਂ ਲੱਗਦੇ ਨਹੀਂ ਸਟੂਡੈਂਟਾਂ ਨਾ ਤਾਂ ਉਹਨਾਂ ਦੀ ਸ਼ਕਲਾਂ ਤੋਂ ਸਟੂਡੈਂਟ ਲੱਗਦੇ ਆ ਨਿਕਲੋ ਹੀ ਆ ਇਹ ਨਿਕਲੋ ਆ ਮੈਨੂੰ ਨਹੀਂ ਲੱਗਦੇ ਪੜ੍ਹੇ ਲਿਖੇ ਬੰਦੇ ਹੋਣਗੇ ਜੀ ਅੱਛਾ ਤੋਂ ਜਿਹੜੇ ਆਟੋ ਕਿੰਨੇ ਨੁਕਸਾਨੇ ਗਏ ਕਿੰਨਾ ਕੁ ਹਸਾਨ ਹੋਇਆ ਇਹ ਨੁਕਸਾਨ ਦੋ ਆਟੋ ਨਾਲ ਜ਼ਿਆਦਾ ਹੋਇਆ ਜੀ ਅੱਛਾ ਤੂੰ ਕੀ ਮੰਗ ਕਰਦੇ ਹੋ ਤੁਸੀਂ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਮੰਗ ਕਰਦੇ ਵੋਟ ਪਾਉਂਦੇ ਆ ਪਾਲਸ ਰੂਪ ਚਾਹੁੰਦੇ ਆ ਵੀ ਜਿਹੜੇ ਬੱਚੇ ਨੇ ਐਕਸੀਡੈਂਟ ਕੀਤਾ ਪਹਿਲਾਂ ਉਹਨਾਂ ਦਾ ਇਲਾਜ ਕੀਤਾ ਜਾਵੇ ਸਟੂਡੈਂਟ ਹੈਗਾ ਕਿ ਨਹੀਂ ਹੈਗਾ ਕਿਉਂਕਿ ਆਮਾ ਗੋਣੇ ਘੁੰਮੀ ਕੰਮ ਜਾਂਦੇ ਆ ਜੀ ਇਲਾਜ ਕਿੱਦਾਂ